ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਆ ਸਵੇਰ ਦਾ 7 ਵਜੇ ਨੇ। ਮੈਂ ਨਾ 6:15 ਵਜੇ ਉੱਠ ਗਈ ਸੀ, ਹੁਣ ਹੋ ਰਿਹਾ 7 ਵਜੇ ਦਾ ਟਾਈਮ। ਮੈਂ ਇੱਧਰ ਰੱਖਤੀ ਸਬਜ਼ੀ ਬਣਨੀ। ਮੈਂ ਆਪਦਾ ਚਾਹ ਪਾਣੀ ਕੁਛ ਵੀ ਨਹੀਂ ਪੀਤਾ, ਜਸਟ ਇੱਕ <coughs> ਦੋ ਗਲਾਸ ਪਾਣੀ ਦੇ ਪੀਤੇ ਨੇ। ਬ੍ਰੇਕਫਾਸਟ ਵੀ ਆਪਦਾ ਕਰਨਾ, ਚਾਹ ਪਾਣੀ ਪੀਣਾ। ਤੇ ਬਾਹਰ ਮੈਂ ਵਾਸ਼ਿੰਗ ਮਸ਼ੀਨ ਚਲਾਤੀ, ਉਹ 'ਚ ਇੱਕ ਵਾਰ ਮੈਂ ਸੋਫਿਆਂ ਦੇ ਕਵਰ ਵਗੈਰਾ, ਕੁਸ਼ਨ ਕਵਰ ਸਾਰੇ ਇੱਕ ਵਾਰ ਪਹਿਲਾਂ ਇਹ ਧੋਣੇ ਆ। ਉਸ ਤੋਂ ਬਾਅਦ ਸਾਡੇ ਡੇਲੀ ਵਾਲੇ ਕੱਪੜੇ ਨੇ, ਉਹ ਵੀ ਧੋਣ ਵਾਲੇ ਪਏ ਨੇ, ਫਿਰ ਉਹ ਧੋਊਂਗੀ। ਮੈਂ ਕਿ ਇੱਕ ਵਾਰ ਸਵੇਰੇ ਸਵੇਰੇ ਪਹਿਲਾਂ ਅੱਧੇ ਕੁ ਕੱਪੜੇ ਧੋ ਦਾਂ ਸੋਫਿਆਂ ਵਾਲੇ, ਤੇ ਉਹ ਮਸ਼ੀਨ 'ਚ ਪਾ ਕੇ ਆਈ ਹਾਂ। ਤੇ ਇੱਧਰ ਬਣ ਰਹੀ ਸਬਜ਼ੀ, ਨਾਲ ਮੈਂ ਆਪਣਾ ਬ੍ਰੇਕਫਾਸਟ ਕਰਦੀ ਹਾਂ, ਚਾਹ ਪਾਣੀ ਪੀ ਲੈਂਦੇ ਹਾਂ। ਫਿਰ ਅੱਜ ਮੇਰਾ ਪੂਰਾ ਬਿਜ਼ੀ ਰੂਟੀਨ ਰਹੂਗਾ। ਅੱਜ ਮੇਰੀ ਕੋਸ਼ਿਸ਼ ਹੈ ਮੈਂ ਕਿਚਨ ਸਾਫ਼ ਕਰਦਾ। ਦੇਖਦੇ ਹਾਂ ਬਾਕੀ ਕੀ ਬਣਦਾ, ਹਨਾ। ਦਿਲ ਤਾਂ ਬਹੁਤ ਕਰਦਾ ਵੀ ਬਹੁਤ ਸਾਰਾ ਕੰਮ ਹੋਇਆ ਕਰੇ, ਨਿਬੜਿਆ ਕਰੇ। ਮੌਸਮ ਵੀ ਵਧੀਆ ਹੋਣ ਲੱਗ ਗਿਆ, ਧੁੱਪ ਪੈਣ ਲੱਗ ਗਈ ਆ, ਪਰ ਥਕਾਵਟ ਵੀ ਹੋ ਜਾਂਦੀ ਫਿਰ ਨਾ, ਦਿਲ ਨਹੀਂ ਕਰਦਾ। ਪਹਿਲਾਂ ਪਹਿਲਾਂ ਤਾਂ ਸ਼ੁਰੂ 'ਚ ਸਵੇਰੇ ਸਵੇਰੇ ਤਾਂ ਆਪਾਂ ਬਹੁਤ ਐਨਰਜੀ ਨਾਲ ਭੱਜੇ ਫਿਰਦੇ ਹਾਂ, ਪਰ ਉਸ ਤੋਂ ਬਾਅਦ ਥਕਾਵਟ ਹੋ ਜਾਂਦੀ ਫਿਰ। ਇੰਨਾ ਜ਼ਿਆਦਾ ਕੰਮ ਆਪਾਂ ਰੈਗੂਲਰਲੀ ਕਾਫੀ ਲੌਂਗ ਟਾਈਮ ਲਈ ਕਰ ਨਹੀਂ ਸਕਦੇ।
ਹੁਣ ਮੈਂ ਆਈ ਹਾਂ ਬਾਹਰ ਵਾਸ਼ਿੰਗ ਏਰੀਏ 'ਚ। ਨਾਲੇ ਤਾਂ ਮੈਂ ਅੰਦਰ ਸਬਜ਼ੀ ਬਣਨੀ ਰੱਖੀ ਸੀ, ਹੌਲੀ ਹੌਲੀ ਉਹ 'ਚ ਕੜਛੀ ਮਾਰ ਰਹੀ ਸੀ ਜਿਵੇਂ ਜਿਵੇਂ ਅੰਦਰ ਗੇੜਾ ਲੱਗਦਾ ਸੀਗਾ। ਅਤੇ ਬਾਹਰ ਪਾਏ ਹੋਏ ਸੀ ਕੱਪੜੇ ਮਸ਼ੀਨ 'ਚ, ਯਾਨੀ ਕਿ ਕੁਸ਼ਨ ਕਵਰ, ਸੋਫਿਆਂ ਦੇ ਕਵਰ, ਇਹ ਵਾਲੇ ਪਾਏ ਸੀ ਪਹਿਲਾਂ, ਇਹ ਧੋਤੇ ਗਏ। ਫਿਰ ਮੈਂ ਉਸ ਤੋਂ ਬਾਅਦ ਨੈਕਸਟ ਪਾਣੀ ਪਾ ਕੇ, ਹੈ ਨਾ, ਨੈਕਸਟ ਸਾਫ਼ ਪਾਣੀ ਲੋਡ ਕਰਕੇ ਅਤੇ ਫਿਰ ਡੇਲੀ ਰੂਟੀਨ ਵਾਲੇ ਪਾਉਂਗੀ। ਪਹਿਲਾਂ ਮੈਂ ਚਲੋ ਇੱਕ ਵਾਰੀ ਇਹ ਧੋਤੇ ਜਾਣ, ਇਹ ਵਾਲਾ ਸਟੋਕ ਨਿਕਲ ਜੇ ਅਤੇ ਫਿਰ ਟਾਈਮ ਨਾਲ ਧੋਤੇ ਜਾਣਗੇ, ਟਾਈਮ ਨਾਲ ਸੁੱਕ ਜਾਣਗੇ। ਇਸ ਕਰਕੇ ਮੈਂ ਸਵੇਰੇ ਜਲਦੀ ਉੱਠੀ ਸੀ ਵੀ ਕੱਪੜਿਆਂ ਦਾ ਕੰਮ ਫਿਨਿਸ਼ ਹੋ ਜੂ। ਸਬਜ਼ੀ ਵੀ ਮੈਂ ਤਾਂ ਹੀ ਜੇ ਰੱਖਤੀ ਸੀ ਅੰਦਰ। ਫਿਰ ਮੈਂ ਕਿਹਾ ਜੇ ਮੈਂ ਇੱਧਰੋਂ ਲੇਟ ਹੋ ਗਈ ਤਾਂ ਮੈਨੂੰ ਇਹ ਫਿਕਰ ਨਹੀਂ ਰਹੂ ਵੀ ਮੈਂ ਅੰਦਰ ਜਾ ਕੇ ਮੈਂ ਹਜੇ ਸਬਜ਼ੀ ਬਣਾਉਣੀ ਆ। ਤਾਂ ਹੀ ਮੈਂ ਸਬਜ਼ੀ ਨੂੰ ਤੜਕਾ ਪਹਿਲਾਂ ਹੀ ਲਗਾਤਾ ਸੀਗਾ। ਅਤੇ ਹਜੇ ਮੈਂ ਆਪਦਾ ਚਾਹ ਪਾਣੀ, ਆਪਦਾ ਬ੍ਰੇਕਫਾਸਟ ਕੁਛ ਨਹੀਂ ਕਰਿਆ ਸੀ। ਮੈਨੂੰ ਆਏਂ ਸੀ ਪਹਿਲਾਂ ਸੋਫਿਆਂ ਦੇ ਕਵਰ ਵਗੈਰਾ ਇੱਕ ਵਾਰ ਇਹ ਧੋ ਦਾਂ ਸਾਰੇ, ਫਿਰ ਮੈਂ ਥੋੜ੍ਹੀ ਜਿਹੀ ਬ੍ਰੇਕ ਲੈ ਕੇ ਦੂਜੇ ਰੂਟੀਨ ਵਾਲੇ ਕੱਪੜੇ ਫਿਰ ਮੈਂ ਧੋਨੀ ਆ। ਬਸ ਐਂ ਲਾਲਚ ਹੋ ਰਿਹਾ ਸੀ ਕੁਛ ਤਾਂ ਐਂ ਸੀ ਵੀ ਲਾਈਟ ਦਾ ਵੀ ਕੱਟ ਲੱਗਦਾ ਹੁੰਦਾ ਅਤੇ ਕੱਟ ਨਾ ਲੱਗੇ, ਕੁਛ ਨਾ ਕੁਛ ਕੱਪੜੇ ਜਲਦੀ ਧੋਤੇ ਜਾਣ। ਜਿਵੇਂ ਆਪਾਂ ਨੂੰ ਕੰਮ ਦਾ ਹੁੰਦਾ ਹੀ ਹੈ, ਜੋ ਕੰਮ ਇਕੱਠਾ ਹੁੰਦਾ ਅਤੇ ਥੋੜ੍ਹਾ ਜਿਹਾ ਲਾਲਚ ਵੀ ਹੋ ਜਾਂਦਾ ਵੀ ਫਟਾਫਟ ਜਲਦੀ ਟਾਈਮ ਨਾਲ ਕੰਮ ਕਰ ਲਈਏ।
ਹਜੇ ਮੈਂ ਸਿਰਫ ਆਹ ਡਰਾਇੰਗ ਰੂਮ ਵਾਲੀ ਧੋਤੇ ਨੇ ਕਵਰ, ਸੋਫਿਆਂ ਦੇ ਕਵਰ, ਕੁਸ਼ਨ ਵਗੈਰਾ। ਦੂਜੇ ਮੇਰੇ ਹਾਲੇ ਕੱਪੜੇ ਧੋਣ ਵਾਲੇ ਪਏ ਨੇ, ਇਹ ਸਾਰੇ ਧੋਤੇ ਗਏ। ਆਹ ਹਾਲੇ ਮੇਰੀ ਇੱਕ ਲਾਂਡਰੀ ਬਕਟ ਧੋਣ ਵਾਲੀ ਪਈ ਹੈ, ਹੈ ਨਾ। ਈਜ਼ੀ ਦਾ ਪੈਕੇਟ ਸੀ, ਮੈਂ ਕੱਟ ਲਿਆ, ਕੱਟ ਕੇ ਮੈਂ ਕਿਹਾ ਚਲੋ ਉਹ ਕਰ ਲੂੰਗੀ। ਪਾਣੀ ਪਾ ਕੇ ਮਸ਼ੀਨ 'ਚ ਪੈ ਜੂ। ਇਹਦੇ ਵਿੱਚ ਨਾ ਕਾਫੀ ਲੱਗਿਆ ਪਿਆ ਈਜ਼ੀ, ਪਰ ਹੁਣ ਲਾਈਟ ਚਲੀ ਗਈ, ਮੇਰਾ ਕੰਮ ਖੜ੍ਹ ਗਿਆ। ਹੁਣ ਇੰਨੇ ਕੁ ਤਾਂ ਧੋਤੇ ਗਏ, ਹੁਣ ਚਲੀ ਗਈ ਲਾਈਟ। ਲਾਈਟ ਐਂ ਕੰਮ ਖੜ੍ਹਾ ਦਿੰਦੀ ਆ ਸਵੇਰੇ ਸਵੇਰੇ, ਲਾਈਟ ਦਾ ਕੱਟ ਲਗਾ ਦਿੰਦੇ ਨੇ। ਟਾਈਮ ਹੋ ਰਿਹਾ 7:30 ਵਜੇ ਦਾ।
ਇਹ ਨਾ 8, 8:15 ਦਾ ਟਾਈਮ ਹੋਊਗਾ ਅਤੇ ਮੈਂ ਕਰ ਰਹੀ ਸੀ ਕਿਚਨ ਦੀ ਕਲੀਨਿੰਗ ਸ਼ੁਰੂ ਕਰ ਲਈ ਸੀ। ਉੱਧਰੋਂ ਨਾ ਲਾਈਟ ਚਲੀ ਗਈ ਅਤੇ ਮੇਰਾ ਕੰਮ ਰੁਕ ਗਿਆ ਕੱਪੜੇ ਧੋਣ ਦਾ। ਮੈਂ ਕਿਹਾ ਕੱਪੜੇ ਧੋਣ ਦਾ ਕੰਮ ਤਾਂ ਰੁਕ ਰੁਕ ਗਿਆ, ਪਰ ਹੋਰ ਕੰਮ ਨਹੀਂ ਆਪਾਂ ਕੋਈ ਵੀ ਰੁਕਣ ਦੇਣਾ। ਅਤੇ ਚਲੋ ਬਿਨਾਂ ਲਾਈਟ ਤੋਂ ਜਿਹੜਾ ਕੰਮ ਹੁੰਦਾ ਉਹ ਕਰ ਲਈਏ, ਕਿਉਂਕਿ ਸਵੇਰੇ ਸਵੇਰੇ ਤਾਂ ਇੰਨਾ ਜ਼ਿਆਦਾ ਬਿਜ਼ੀ ਰੂਟੀਨ ਹੁੰਦਾ, ਵਿਹਲੇ ਬੈਠਣ ਦਾ ਬਿਲਕੁਲ ਟਾਈਮ ਨਹੀਂ ਹੁੰਦਾ, ਨਾ ਵਿਹਲੇ ਬੈਠ ਸਕਦੇ ਹਾਂ।
ਅਤੇ ਮੈਂ ਕਿਚਨ ਦੀ ਕਰਨੀ ਸੀ ਕਲੀਨਿੰਗ ਅੱਜ, ਪਰ ਕਲੀਨਿੰਗ ਕਰਨ ਤੋਂ ਪਹਿਲਾਂ ਕੁਛ ਕੈਬੀਨੇਟਸ ਮੈਂ ਅੰਦਰੋਂ ਸਾਫ਼ ਕਰਨੇ ਸੀਗੇ ਅਤੇ ਉਹੀ ਮੈਂ ਲੱਗ ਗਈ ਸੀ ਕਰਨ। ਮੈਂ ਕਿਹਾ ਚਲੋ ਇੰਨੇ ਅੰਦਰ ਵਾਲੀ ਸਫਾਈ ਕਰ ਲਾਂਗੇ। ਅਤੇ ਸਾਰਾ ਕਟਲਰੀ ਡਰੋਰ ਦਾ ਸਮਾਨ ਮੈਂ ਬਾਹਰ ਕੱਢਿਆ ਅਤੇ ਅੰਦਰੋਂ ਕਰ ਰਹੀ ਹਾਂ ਸਾਫ਼। ਹਜੇ ਸਿਰਫ ਅੰਦਰੋਂ ਅੰਦਰੋਂ ਕਰੂੰਗੀ, ਜਦੋਂ ਅੰਦਰੋਂ ਹੋ ਗਏ ਸਾਰੇ ਫਿਰ ਬਾਅਦ ਵਿੱਚ ਮੈਂ ਕਿਚਨ ਬਾਹਰੋਂ ਬਾਹਰੋਂ ਸਾਫ਼ ਕਰ ਲੂੰਗੀ। ਕਲੀਨ ਕਰਕੇ ਸਮਾਨ ਵਾਪਸ ਰੱਖੀ ਜਾਵਾਂਗੀ। ਜਿਹੜਾ ਜਿਹੜਾ ਆਪਾਂ ਡਰੋਰ ਕੈਬੀਨੇਟ ਜ਼ਿਆਦਾ ਯੂਜ਼ ਕਰਦੇ ਹਾਂ, ਜ਼ਿਆਦਾ ਸਮਾਨ ਆਪਾਂ ਡੇਲੀ 'ਚ ਯੂਜ਼ ਕਰਦੇ ਹਾਂ, ਉਹ ਜ਼ਿਆਦਾ ਗੰਦੇ ਹੁੰਦੇ ਨੇ। ਕੁਛ ਘੱਟ ਹੁੰਦੇ ਨੇ ਗੰਦੇ ਔਰ ਕੁਛ ਬਿਲਕੁਲ ਵੀ ਨਹੀਂ ਗੰਦੇ ਹੁੰਦੇ ਹੁੰਦੇ। ਅਤੇ ਇਸ ਕਰਕੇ ਬਸ ਜਿਹੜੇ ਜ਼ਿਆਦਾ ਗੰਦੇ ਸੀ ਜਾਂ ਘੱਟ ਗੰਦੇ ਸੀ ਕੱਪੜਾ ਮਾਰ ਦੂੰ। ਜਿਹੜੇ ਮੈਨੂੰ ਐਂ ਲੱਗਦੇ ਨੇ ਵੀ ਸਮਾਨ ਮੈਂ ਕਦੇ ਹਫ਼ਤੇ 10 ਦਿਨਾਂ ਤੋਂ ਇੱਕ ਵਾਰ ਖੋਲ੍ਹਦੀ ਹੁੰਦੀ ਹਾਂ, ਉਹ ਮੈਂ ਨਹੀਂ ਯੂਜ਼ ਕਰੂੰਗੀ। ਇਹ ਡੱਬੇ ਨਾ ਮੈਂ ਐਂ ਲਗਾਏ ਹੋਏ ਨੇ ਤਾਂ ਕਿ ਜਦੋਂ ਸਫਾਈ ਕਰਦੇ ਹਾਂ ਫਿਰ ਆਪਾਂ ਨੂੰ ਮਸਾਲੇ ਵਾਲੀਆਂ ਸਾਰੀਆਂ ਸ਼ੀਸ਼ੀਆਂ ਕੱਢਣੀਆਂ ਈਜ਼ੀ ਹੋ ਜਾਂਦੀਆਂ ਨੇ। ਇੱਕ ਵਾਰੀ 'ਚ ਕਾਫੀ ਸਾਰੀਆਂ ਸ਼ੀਸ਼ੀਆਂ ਬਾਹਰ ਆ ਜਾਂਦੀਆਂ, ਨਹੀਂ ਤਾਂ ਇੱਕ ਇੱਕ ਸ਼ੀਸ਼ੀ ਕਰਕੇ ਕੱਢਾਂਗੇ ਤਾਂ ਫਿਰ ਉਹ ਬੋਟਲਸ ਟੁੱਟਣ ਦਾ ਵੀ ਡਰ ਰਹਿੰਦਾ ਅਤੇ ਟਾਈਮ ਵੀ ਬਹੁਤ ਜ਼ਿਆਦਾ ਲੱਗਦਾ। ਇਸ ਕਰਕੇ ਮੈਂ ਡੱਬੇ ਹੀ ਲਾਏ ਹੋਏ ਨੇ ਦੋ। ਉਹ ਤਾਂ ਬਾਸਕਟਸ ਵੀ ਲਗਾ ਸਕਦੇ ਹਾਂ, ਪਰ ਇੱਦਾਂ ਛੋਟੇ ਛੋਟੇ ਆਪਾਂ ਜੁਗਾੜ ਜਿਹੇ ਕਰਕੇ ਪੈਸੇ ਬਚਾ ਸਕਦੇ ਹੁੰਦੇ ਹਾਂ ਆਪਣੇ। ਉਹੀ ਗੱਲ ਆ, ਘਰ ਵਿੱਚ ਸਮਾਨ ਇੰਨਾ ਹੁੰਦਾ, ਕਿੱਥੇ ਕਿੱਥੇ ਬਾਸਕਟਸ ਲਿਆ ਕੇ ਰੱਖਾਂਗੇ, ਕਿੱਥੇ ਕਿੱਥੇ ਖਰਚਾ ਕਰਾਂਗੇ ਬਾਸਕਟਸ ਦਾ। ਚਲੋ ਜਿੱਥੇ ਆਪਾਂ ਕੁਛ ਇਹੋ ਜਿਹਾ ਜੁਗਾੜ ਲਾ ਸਕਦੇ ਹਾਂ, ਉੱਥੇ ਇਹੋ ਜਿਹੇ ਜੁਗਾੜ ਨਾਲ ਵੀ ਕੰਮ ਚੱਲ ਜਾਂਦਾ, ਪੈਸੇ ਬਚ ਜਾਂਦੇ ਨੇ। ਇਹ ਸਾਰੇ ਕੈਬੀਨੇਟਸ ਕਰੂੰ ਕਲੀਨ, ਵਾਪਸ ਸਮਾਨ ਰੱਖੀ ਜਾਂਦੇ ਸਫਾਈ ਕਰ ਕਰਕੇ। ਉਹ ਲਾਈਟ ਬਿਨਾਂ ਨਾ ਕੰਮ ਰੁਕ ਗਿਆ ਕੱਪੜੇ ਧੋਣ ਦਾ। ਮੈਂ ਕਿਹਾ ਚਲੋ ਇੰਨੇ ਆਹ ਸਾਫ਼ ਕਰ ਲੈਂਦੇ, ਕਿਉਂਕਿ ਇਹ ਵੀ ਮੈਂ ਕਰਨੀ ਸੀ ਅੱਜ, ਫਿਰ ਇੱਧਰ ਕੰਮ ਹੋ ਜਾਊਗਾ। ਇੱਕ ਇੱਕ ਸ਼ੀਸ਼ੀ 'ਤੇ, ਇੱਕ ਇੱਕ ਬੋਟਲ 'ਤੇ ਮੈਂ ਕੱਪੜਾ ਮਾਰਿਆ, ਕਿਉਂਕਿ ਫਿਰ ਡੇਲੀ ਡੇਲੀ ਤਾਂ ਨਹੀਂ ਕੱਪੜਾ ਵੱਜਦਾ। ਜੋ ਹੁਣ ਸਫਾਈ ਕਰ ਹੀ ਰਿਹਾ ਤਾਂ ਅੱਛੀ ਤਰ੍ਹਾਂ ਹੋ ਜੇ। ਅਤੇ ਨਿਚਲੇ ਡਰੋਰ ਵਿੱਚ ਪਏ ਹੁੰਦੇ ਨੇ ਸਾਡੇ ਪੈਨ, ਚਾਹ ਵਾਲੇ ਪੈਨ, ਨੋਨ ਸਟਿਕ ਪੈਨ, ਦੂਸਰੇ ਐਲੂਮੀਨੀਅਮ ਵਾਲੇ ਪੈਨ, ਇਸ ਤਰ੍ਹਾਂ ਦੇ ਕੁਛ ਪੈਨ ਪਏ ਹੁੰਦੇ ਨੇਗੇ। ਇੱਕ ਤਰ੍ਹਾਂ ਦੀ ਚੀਜ਼ ਹੀ ਮੈਂ ਇੱਕ ਡਰੋਰ 'ਚ ਰੱਖਦੀ ਹੁੰਦੀ ਹਾਂ ਤਾਂ ਕਿ ਲੱਭਣੀ ਚੱਕਣੀ ਵੀ ਈਜ਼ੀ ਹੋ ਜੇ ਅਤੇ ਆਪਾਂ ਨੂੰ ਹਰ ਇੱਕ ਨੂੰ ਈਜ਼ੀਲੀ ਮਿਲ ਜੇ, ਹੈ ਨਾ। ਅਤੇ ਉਸ ਤੋਂ ਬਾਅਦ ਆ ਗਈ ਸੀ ਹੈਲਪਰ, ਬੁਲਾਈ ਹੋਈ ਸੀ ਮੈਂ। ਜਿਹੜੇ ਸਾਡੇ ਝਾੜੂ ਪੋਚਾ ਕਰਦੇ ਉਹ ਨਹੀਂ ਹੈਗੀ, ਹੋਰ ਹੈਲਪਰ ਹੈ। ਥੋੜ੍ਹੀ ਮੈਂ ਅੱਜ ਇਹ ਤੋਂ ਕਰਾਉਣੀ ਸੀ ਕਲੀਨਿੰਗ। ਬਾਹਰ ਜਿਹੜਾ ਬਾਥਰੂਮ ਆ ਗੇਟ ਕੋਲ, ਉਹ ਸਾਫ਼ ਕਰਾਇਆ। ਇਹ ਨੀਮੇ ਬਾਈ ਦਾ ਨਾ ਸਿੰਕ ਆ ਜਿੱਥੇ ਉਹ ਭਾਂਡੇ ਆਪਦੇ ਧੋਂਦਾ ਹੁੰਦਾ ਚਾਹ ਪਾਣੀ ਵਾਲੇ, ਉਹਦਾ ਟੋਕਰਾ ਲੱਗਿਆ ਹੋਇਆ ਭਾਂਡਿਆਂ ਵਾਲਾ, ਅਤੇ ਇਹ ਮੈਂ ਕਰਾ ਰਹੀ ਹਾਂ ਸਾਫ਼। ਇਹ ਪੇਡ ਕੰਮ ਆ, ਇਹਨਾਂ ਨੂੰ ਅਸੀਂ ਐਕਸਟਰਾ ਪੇ ਕਰਾਂਗੇ।
11:45 ਦਾ ਟਾਈਮ ਹੋ ਗਿਆ, ਮੈਂ ਹੁਣ ਕੱਪੜੇ ਧੋ ਕੇ ਪਾਏ ਨੇ ਔਰ ਬਾਹਰ ਇੰਨੀ ਗਰਮੀ ਹੋਈ ਪਈ ਹੈ ਨਾ, ਮੱਚ ਗਈ ਮੈਂ ਧੁੱਪੇ ਅੱਜ। ਤਾਰਾ ਪੂਰੀ ਫੁੱਲ ਭਰੀ ਪਈ ਐਂਡ ਤੱਕ, ਉਹ ਚਾਦਰ ਪਈ ਹੈ ਲਾਸਟ ਮੇਰੇ, ਅੱਧੀ ਧੁੱਪ ਅੱਧੀ ਛਾਵੇਂ। ਮੈਂ ਚਲੋ ਕਲਰ ਨਾ ਫੇਡ ਹੋ ਜੇ, ਮੈਂ ਆਈਂ ਪਾ ਦਿੰਦੀ ਹਾਂ। ਇੱਧਰ ਸਟੈਂਡ ਭਰਿਆ ਪਿਆ ਪੂਰਾ ਫੁੱਲ ਕੱਪੜਿਆਂ ਨਾਲ ਅਤੇ ਇੱਧਰ ਪਏ ਨੇ ਕਿਚਨ ਵਾਲੇ ਟਾਵਲ ਸਾਰੇ ਧੋਤੇ। ਆਹ ਦੋਨੇ ਭਾਂਡੇ ਸਾਫ਼ ਕਰਨ ਵਾਲੇ ਟਾਵਲ ਅਤੇ ਆਹ ਵਾਲਾ ਕਿਚਨ ਸਾਫ਼ ਕਰਨ ਟਾਵਲ ਇੰਨਾ ਗੰਦਾ, 15 ਮਿੰਟ ਮੈਨੂੰ ਬਰੱਸ਼ ਨਾਲ ਰਗੜੀ ਗਈ, 15 ਮਿੰਟ ਇਹਦੀ ਮੈਲ ਨਿਕਲੀ ਗਈ ਨਿਕਲੀ ਗਈ, ਜਦ ਤੱਕ ਬਿਲਕੁਲ ਸਾਫ਼ ਨਹੀਂ ਨਾ ਹੋਇਆ ਉਦੋਂ ਤੱਕ ਹਟੀ ਨਹੀਂ ਮੈਂ ਰਗੜਨੋਂ ਇਹਨੂੰ। ਆਹ ਦੋਨੇ ਹੱਥ ਸਾਫ਼ ਕਰਨ ਟਾਵਲ, ਚੱਕਲੇ ਵੇਲਣੇ ਵਾਲਾ ਕੱਪੜਾ। ਕਿਚਨ ਦੀ ਵੀ ਅਜੇ ਕੱਪੜੇ ਕੁੱਪੜਿਆਂ ਦੀ ਪੂਰੀ ਸਫਾਈ ਹੋ ਗਈ।
ਓਹੋ, ਚੱਲੀ ਅੰਦਰ ਹੁਣ, ਭੁੱਖ ਵੀ ਬਹੁਤ ਲੱਗੀ ਪਈ ਆ। ਸਵੇਰ ਦੀ ਤੁਰੀ ਫਿਰਦੀ, ਅੱਡੀ ਲੱਗੀ ਅੱਜ।
12 ਵੱਜ ਗਏ, ਹੁਣ ਅੰਦਰ ਆਈ ਹਾਂ। ਬਾਹਰ ਤਾਂ ਨਾ ਗਰਮੀ ਵਾਲਾ ਮਾਹੌਲ ਬਣਿਆ ਪਿਆ, ਇੰਨੀ ਜ਼ਿਆਦਾ ਗਰਮੀ, ਮੱਚ ਗਿਆ ਮੂੰਹ ਮੇਰਾ ਤਾਂ, ਰੜ ਗਈ ਮੈਂ ਤਾਂ। ਹੁਣ ਭੁੱਖ ਲੱਗੀ ਪਈ, ਮੈਂ ਕਿਹਾ ਔਰੇਂਜ ਖਾਣੀ ਆ, ਪਾਣੀ ਦਾ ਗਲਾਸ ਪੀਤਾ, ਫਰੂਟ ਖਾਂਦੇ ਹਾਂ, ਬਹਿੰਦੇ ਹਾਂ, ਰੈਸਟ ਕਰਦੇ ਹਾਂ। ਢੂਹੀ ਵੀ ਬਹੁਤ ਦੁਖੀ ਜਾਂਦੀ, ਆਕੜ ਜਾਂਦੀ ਢੂਹੀ। ਫਿਰ ਅੱਜ ਉੱਠੀ ਤਾਂ ਸਵੇਰੇ ਆਈ ਸੀ ਵੀ ਕੱਪੜਿਆਂ ਦਾ ਸਵੇਰੇ ਠੰਡੇ ਠੰਡੇ ਨਿਬੇੜ ਦੂੰਗੀ ਹੈ ਨਾ, ਪਰ ਵਿੱਚ ਜੀ ਲਾਈਟ ਚਲੀ ਗਈ। ਜੋ ਲਾਈਟ ਆਈ, ਅਸੀਂ ਮੋਟਰ ਚਲਾਉਣ ਲੱਗੇ, ਸਾਡੀ ਬਿਜਲੀ ਖਰਾਬ ਹੋ ਗਈ, ਪਤਾ ਨਹੀਂ ਕੀ, ਮੋਟਰ ਕੜਕ ਕੜਕ ਲੱਗੀ ਕਰਨ। ਬਿਜਲੀ ਵਾਲੇ ਨੂੰ ਫੋਨ ਕਰਿਆ, ਉਹਨੇ ਫੋਨ ਚੱਕਿਆ, ਫਰੀ ਨਹੀਂ ਹੋ, ਕਿਤੇ ਹੋਰ ਬਿਜ਼ੀ ਹੋਊਗਾ ਉਹ। ਫਿਰ ਕਾਫੀ ਲੇਟ ਆਇਆ, ਫਿਰ ਠੀਕ ਹੋਈ ਮੋਟਰ। ਅਤੇ ਇੱਦਾਂ ਦਾ ਸਵੇਰੇ ਕੁਛ ਚੱਲ ਰਿਹਾ। ਜਿਹੜੇ ਕੰਮ ਕਰਕੇ ਉੱਠੀ ਸੀ ਉਹ ਕੰਮ ਬਣਿਆ ਨਹੀਂ, ਲੇਟ ਬਣਿਆ, ਚਲੋ ਕੋਈ ਗੱਲ ਨਹੀਂ, ਬਣ ਗਿਆ। ਕੰਮ ਚੱਲਦੇ ਰਹਿੰਦੇ ਨੇ, ਕੰਮ ਤਾਂ ਖਤਮ ਹੀ ਨਹੀਂ ਹੁੰਦੇ ਹੈਗੇ, ਹੈ ਨਾ। ਅਤੇ ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਉਹ ਕਹਿੰਦੇ ਮੈਨੂੰ ਤੁਹਾਡੀ ਆਹ ਵਾਲੀ ਕੋਟੀ ਬਹੁਤ ਸੋਹਣੀ ਲੱਗਦੀ ਹੈ, ਵੀ ਤੁਸੀਂ ਕਿੱਥੋਂ ਲਈ ਹੈ, ਮੈਂ ਵੀ ਲੈਣੀ ਆ। ਇਹ ਕੋਟੀ ਬਹੁਤ ਬਹੁਤ ਸਾਲ ਪਹਿਲਾਂ ਦੀ ਹੈ, ਬਹੁਤ ਸਾਲ ਪਹਿਲਾਂ ਦੀ, ਮੈਨੂੰ ਲੱਗਦਾ 2005 ਦੀ ਮੈਂ ਲਈ ਹੋਊਗੀ ਇਹ ਕੋਟੀ। ਘਸ ਚੁੱਕੀ ਹੈ, ਬਿਲਕੁਲ ਹਲਕੀ ਹੋ ਚੁੱਕੀ, ਹੁਣ ਘੱਟ ਠੰਡ 'ਚ ਹੀ ਪੈਂਦੀ, ਜ਼ਿਆਦਾ ਠੰਡ ਹੋਊ ਤਾਂ ਠੰਡ ਨਹੀਂ ਰੋਕਦੀ, ਹਲਕੀ ਠੰਡ 'ਚ ਪਾਉਣ ਵਾਲੀ ਆ। ਉਹ ਕਹਿੰਦੇ ਮੈਂ ਵੀ ਲੈਣੀ ਆ। ਮੈਂ ਹੁਣ ਆਏ ਇੰਨੇ ਸਾਲਾਂ ਬਾਅਦ ਉਹ ਸੇਮ ਚੀਜ਼ ਦੇਖੋ ਮਿਲਦੀ ਨਹੀਂ ਹੈਗੀ। ਹੁਣ ਦੁਪਹਿਰੇ ਦੁਪਹਿਰੇ ਕਰੂੰਗੀ ਰੈਸਟ, 12 ਵਜੇ 2 ਵਜੇ ਤੱਕ, 2 ਵਜੇ ਤੱਕ 2 ਘੰਟੇ ਰੈਸਟ ਕਰੂੰਗੀ, ਨਾਲ ਕੱਪੜੇ ਕੁੱਪੜੇ ਚੱਕੀ ਆਉਂਗੀ ਬਾਹਰ। ਰੈਸਟ ਤਾਂ ਐਸਾ ਵੈਸਾ ਹੀ ਹੋਊਗਾ, ਜਿਸ ਹਿਸਾਬ ਨਾਲ ਤਾਰ ਭਰੀ ਪਈ ਹੈ, ਧੁੱਪ ਤੇਜ਼ ਹੈ, ਕੱਪੜੇ ਬਹੁਤ ਜਲਦੀ ਸੁੱਕਣਗੇ, ਬਹੁਤ ਜਲਦੀ ਜਲਦੀ ਮੈਨੂੰ ਉਤਾਰਨੇ ਪੈਣਗੇ। ਲੰਚ ਕਰਨ ਤੋਂ ਬਾਅਦ ਫਿਰ ਕਰੂੰ ਕਿਚਨ ਦੀ ਸਫਾਈ। ਕਿਚਨ ਦੇ ਡਰੋਅਰ, ਕੈਬੀਨਟ ਅੰਦਰੋਂ ਜਿਹੜੇ ਮੈਂ ਕਰਨੇ ਸੀ ਉਹ ਸਾਫ਼ ਕਰਤੇ, ਸਿਰਫ ਬਾਹਰੋਂ ਬਾਹਰੋਂ ਰਹਿ ਗਈ ਸਫਾਈ ਕਰਨੀ, ਉਹ ਸ਼ਾਮ ਨੂੰ ਅੱਜ ਕੰਪਲੀਟ ਕਰੂੰਗੀ, ਕੋਸ਼ਿਸ਼ ਤਾਂ ਮੇਰੀ ਆਈ ਆ। ਫਿਰ ਸ਼ਾਮ ਨੂੰ ਮੈਂ ਸਬਜ਼ੀ ਨਹੀਂ ਬਣਾਉਣੀ ਅੱਜ, ਸਬਜ਼ੀ ਮੇਰੇ ਸਵੇਰੇ ਮੈਂ ਬਣਾ ਲਈ ਸੀ ਗਾਜਰਾਂ ਦੇ ਆਲੂ ਗਾਜਰਾਂ, ਗਾਜਰਾਂ ਇਕੱਠੀਆਂ ਪਈਆਂ ਸੀ ਕੱਲ੍ਹ ਦੀਆਂ, ਇਸ ਕਰਕੇ ਮੈਂ ਸਵੇਰੇ ਜਲਦੀ ਸਬਜ਼ੀ ਬਣਾ ਲਈ ਸੀ ਪਹਿਲਾਂ। ਮੈਂ ਕਿਹਾ ਸਬਜ਼ੀ ਟੈਨਸ਼ਨ ਨਹੀਂ ਰਹੂਗੀ, ਉਹ ਸਬਜ਼ੀ ਸ਼ਾਮ ਨੂੰ ਵੀ ਕੰਮ ਆ ਜੂਗੀ। ਫਿਰ ਜਿਹੜਾ ਸਬਜ਼ੀ ਵਾਲਾ ਟਾਈਮ ਹੋਊਗਾ ਮੇਰੇ ਕੋਲ, ਉਹ ਵੀ ਮੇਰੇ ਕੋਲ ਹੋਊਗਾ, ਸ਼ਾਮ ਨੂੰ ਕਿਚਨ ਦੀ ਸਫਾਈ 'ਚ ਜ਼ੋਰ ਲਾਉਂਗੀ।
ਹੁਣ ਸੀ ਟਾਈਮ 2 ਵਜੇ ਦਾ, ਮੈਂ ਲੰਚ ਕਰ ਲਿਆ ਸੀ। ਲੰਚ ਮੈਂ ਅੱਜ 1 ਵਜੇ ਕਰ ਲਿਆ, ਬਹੁਤ ਜਲਦੀ ਕਰ ਲਿਆ, ਮੈਨੂੰ ਭੁੱਖ ਬਹੁਤ ਲੱਗੀ ਪਈ ਸੀ। ਅਤੇ ਇਹ 2 ਵਜੇ ਦਾ ਟਾਈਮ ਆ, 2 ਵਜੇ ਮੈਂ ਲੱਗ ਗਈ ਸੀ ਕਿਚਨ ਵਿੱਚ ਸਫਾਈ ਕਰਨ। ਇੱਧਰ ਨਾ ਚਿਮਨੀ ਵਾਲੀ ਸਾਈਡ ਮੈਂ ਸ਼ਾਰਪ ਸ਼ੂਟਰ ਜਿਹੜੀ ਸਪਰੇਅ ਆ, ਇਹ ਮੈਂ ਛਿੜਕ ਰਹੀ। ਛਿੜਕ ਕੇ ਮੈਂ 2-3 ਮਿੰਟ ਲਈ ਛੱਡ ਦੂੰਗੀ, ਉਸ ਤੋਂ ਬਾਅਦ ਕੱਪੜਾ ਮਾਰੂੰਗੀ, ਦੁਬਾਰੇ ਫੇਰ ਕੋਲਿਨ ਲਗਾ ਕੇ ਫੇਰ ਮਾਰੂੰਗੀ। ਇਹ ਸਾਈਡ ਥੋੜ੍ਹੀ ਜਿਹੀ ਜ਼ਿਆਦਾ ਮਿਹਨਤ ਭਾਲਦੀ, ਕਿਉਂਕਿ ਇੱਧਰ ਚਿਮਨੀ ਲੱਗੀ ਆ, ਆਪਾਂ ਕੁਛ ਵੀ ਕੁੱਕ ਕਰਦੇ ਹਾਂ, ਬਣਾਉਂਦੇ ਹਾਂ ਖਾਣਾ ਵਗੈਰਾ, ਤਾਂ ਸਟੀਮ ਉੱਪਰ ਲੱਗਦੀ ਲੱਗਦੀ ਆ, ਉਸ ਕਰਕੇ ਗੰਦੇ ਵੀ ਜ਼ਿਆਦਾ ਹੁੰਦੇ ਨੇ ਅਤੇ ਥੋੜ੍ਹੀ ਜਿਹੀ ਮਿਹਨਤ ਵੀ ਵੱਧ ਕਰਨੀ ਪੈਂਦੀ ਆ। ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਸਾਡੇ ਨਾ ਦਰਵਾਜ਼ੇ ਸਨਮਾਈਕੇ ਵਾਲੇ ਦਰਵਾਜ਼ੇ ਨੇ, ਅਸੀਂ ਵੀ ਮੈਨੂੰ ਪਲੀਜ਼ ਕਲੀਨਰ ਦੱਸ ਦਿਓ ਕਿਹੜਾ ਮੈਂ ਯੂਜ਼ ਕਰਾਂ, ਮੈਂ ਪਾਣੀ ਵਾਲਾ ਕੱਪੜਾ ਮਾਰ ਦਿੰਦਾ, ਚਿੱਟੇ ਚਿੱਟੇ ਜਿਹੇ ਹੋ ਜਾਂਦੇ ਨੇ। ਮੈਂ ਇਹ ਕਹੂੰਗੀ ਪਾਣੀ ਵਾਲਾ ਕੱਪੜਾ ਕਦੇ ਵੀ ਨਾ ਮਾਰੋ, ਪਾਣੀ ਵਾਲਾ ਨਾ ਮਾਰੋ ਤੁਸੀਂ ਸਨਮਾਈਕੇ 'ਤੇ, ਬਿਲਕੁਲ ਵੀ ਨਾ ਮਾਰੋ।
ਇਹ ਜਿਹੜੀ ਸ਼ਾਰਪ ਸ਼ੂਟਰ ਸਪਰੇਅ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਸੀ, ਮੈਂ ਐਮਾਜ਼ੋਨ ਤੋਂ ਮੰਗਵਾਈ, ਈਜ਼ੀਲੀ ਮਿਲ ਜਾਂਦੀ ਹੈ। ਇਸ ਇਕੱਲੇ ਸਨਮਾਈਕੇ ਵਾਸਤੇ ਹੁੰਦੀ ਆ। ਇਹਨੂੰ ਪੇਂਟ 'ਤੇ ਨਾ ਯੂਜ਼ ਕਰੋ ਅਤੇ ਇੱਕ ਇਹਨੂੰ ਪੋਲਿਸ਼ 'ਤੇ ਨਾ ਯੂਜ਼ ਕਰੋ। ਤੁਹਾਡਾ ਸਨਮਾਈਕਾ ਕਿਤੇ ਵੀ ਲੱਗਾ ਹੋਇਆ, ਕਬਰਡ 'ਤੇ, ਕਿਚਨ 'ਚ, ਦਰਵਾਜ਼ਿਆਂ 'ਤੇ, ਕਿਤੇ ਵੀ ਕੋਈ ਟੇਬਲ ਆ ਸਨਮਾਈਕੇ ਵਾਲਾ, ਤੁਸੀਂ ਆਰਾਮ ਨਾਲ ਬਿਨਾਂ ਡਰ ਤੋਂ ਯੂਜ਼ ਕਰ ਸਕਦੇ ਹੋ। ਤੁਹਾਡਾ ਸਨਮਾਈਕਾ ਖਰਾਬ ਨਹੀਂ ਹੋਊਗਾ, ਸਗੋਂ ਵਧੀਆ ਹੀ ਪਿਆ ਰਹੂਗਾ, ਸ਼ਾਈਨ ਆਊਗੀ। ਮੈਂ ਵੀ ਇਹ ਸ਼ਾਰਪ ਸ਼ੂਟਰ ਸਪਰੇਅ ਯੂਜ਼ ਕਰਦੀ ਹੁੰਦੀ ਹਾਂ ਸਨਮਾਈਕੇ 'ਤੇ। ਅਤੇ ਜਾਂ ਫਿਰ ਤੁਸੀਂ ਕੋਲਿਨ ਯੂਜ਼ ਕਰ ਸਕਦੇ ਹੋ ਜਾਂ ਫਿਰ ਸ਼ਾਰਪ ਸ਼ੂਟਰ ਸਪਰੇਅ ਯੂਜ਼ ਕਰ ਸਕਦੇ ਹੋ। ਬਾਕੀ ਇਹ ਚੀਜ਼ਾਂ 'ਤੇ ਆਪਾਂ ਆਏਂ ਹਾਂ, ਜੇ ਆਪਾਂ ਇਨਵੈਸਟ ਕਰਦੇ ਹਾਂ, ਪੈਸਾ ਲਾਉਂਦੇ ਹਾਂ ਨਾ, ਫਿਰ 6 ਮਹੀਨੇ ਸਾਲ ਇਹ ਚੱਲ ਵੀ ਜਾਂਦੀਆਂ ਨੇ। ਇਹ ਨਹੀਂ ਹੈਗਾ ਵੀ ਇੱਕ ਵਾਰੀ 'ਚ ਹੀ ਖਤਮ ਹੋ ਜਾਂਦੀਆਂ ਨੇ। ਉੱਪਰ ਵਾਲੇ ਮੈਂ ਕੈਬਨਿਟ ਸਾਫ਼ ਕਰ ਲਈ ਅਤੇ ਹੁਣ ਮੈਂ ਕਰ ਰਹੀ ਹਾਂ ਨੀਚੇ ਵਾਲੇ। ਵੈਸੇ ਨੀਚੇ ਵਾਲੇ ਮੈਂ ਕੋਲਿਨ ਨਾਲ ਸਾਫ਼ ਕਰਦੀ ਹੁੰਦੀ ਹਾਂ, ਪਰ ਅੱਜ ਮੈਂ ਭੁੱਲ ਕੇ ਨਾ ਸ਼ਾਰਪ ਸ਼ੂਟਰ ਸਪਰੇਅ ਸਾਰੀ ਕਿਚਨ 'ਚ ਲਗਾਤੀ। ਫਿਰ ਮੇਰੇ ਬਾਅਦ ਦੇ ਵਿੱਚ ਜਦੋਂ ਮੈਂ ਸਾਰੀ ਸਫਾਈ ਕਰ ਲਈ, ਫਿਰ ਮੇਰੇ ਦਿਮਾਗ ਵਿੱਚ ਆਇਆ ਵੀ ਇਹ ਤਾਂ ਮੈਂ ਕੋਲਿਨ ਨਹੀਂ ਯੂਜ਼ ਕੀਤਾ, ਮੈਂ ਸ਼ਾਰਪ ਸ਼ੂਟਰ ਦੀ ਯੂਜ਼ ਕਰ ਲਈ, ਵੀ ਥੋੜ੍ਹੀ ਜਿਹੀ ਮਹਿੰਗੀ ਪੈਂਦੀ ਉਹਦੇ ਨਾਲੋਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵੀ ਸਫਾਈ ਹੋਣੀ ਚਾਹੀਦੀ ਆ। ਅਤੇ ਇਸ ਤਰ੍ਹਾਂ ਮੈਂ ਨਾ ਤਿੰਨ ਤਰ੍ਹਾਂ ਦੀ ਸਪਰੇਅ ਯੂਜ਼ ਕਰਦੀ ਹੁੰਦੀ ਕਿਚਨ ਵਿੱਚ। ਇਹ ਮੇਰਾ ਦੱਸਣ ਦਾ ਮਤਲਬ ਤੁਹਾਨੂੰ ਆਏਂ ਆ ਤਾਂ ਕਿ ਜੇ ਇਹਨਾਂ ਚੀਜ਼ਾਂ ਨੇ ਮੇਰਾ ਕੰਮ <coughs> ਸੋਰੀ ਵੀ ਇਹਨਾਂ ਚੀਜ਼ਾਂ ਨੇ ਮੇਰਾ ਕੰਮ ਈਜ਼ੀ ਕੀਤਾ, ਫਾਸਟ ਕੀਤਾ, ਕੋਈ ਟਾਈਮ ਦੀ ਬੱਚਤ ਹੁੰਦੀ ਹੈ, ਤਾਂ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਕੰਮ ਸੌਖਾ ਬਹੁਤ ਹੋ ਜਾਂਦਾ, ਸਫਾਈ ਕਰਨੀ ਬਹੁਤ ਆਸਾਨ ਹੋ ਜਾਂਦੀ ਆ ਅਤੇ ਟਾਈਮ ਵੀ ਬਚਦਾ, ਕਿਉਂਕਿ ਸਫਾਈ ਆਪਣੀ ਜਲਦੀ ਹੋ ਜਾਂਦੀ ਹੈ, ਬਹੁਤ ਜ਼ਿਆਦਾ ਮਿਹਨਤ ਨਹੀਂ ਆਪਾਂ ਨੂੰ ਕਰਨੀ ਪੈਂਦੀ, ਟਾਈਮ ਦੀ ਵੀ ਬੱਚਤ ਹੋ ਜਾਂਦੀ ਹੈ। ਇੱਕ ਕੋਲਿਨ, ਸ਼ਾਰਪ ਸ਼ੂਟਰ ਅਤੇ ਮਿਸਟਰ ਮਸਲ ਕਿਚਨ ਕਲੀਨਰ। ਜੇ ਕਿਚਨ ਲਈ ਲਓਗੇ ਤਾਂ ਕਿਚਨ ਕਲੀਨਰ ਹੀ ਲਿਓ ਦੇਖ ਕੇ। ਇਹ ਤਿੰਨ ਸਪਰੇਸ ਮੈਂ ਯੂਜ਼ ਕਰਦੀ ਹੁੰਦੀ ਕਿਚਨ ਲਈ ਔਰ ਇਹਨਾਂ ਤਿੰਨਾਂ ਨੇ ਮੇਰਾ ਕੰਮ ਇੰਨਾ ਆਸਾਨ ਕਰਤਾ ਜਿਸ ਦਿਨ ਤੋਂ ਮੈਂ ਯੂਜ਼ ਕਰਨੀਆਂ ਸ਼ੁਰੂ ਕੀਤੀਆਂ ਨੇ। ਨਹੀਂ ਤਾਂ ਇਸ ਤੋਂ ਪਹਿਲਾਂ ਮੈਂ ਪਤਾ ਕੀ ਕਰਦੀ ਹੁੰਦੀ ਸੀ, ਮੈਨੂੰ ਲੱਗਦਾ ਸਾਰੀਆਂ ਭੈਣਾਂ ਵੈਸੇ ਐਂ ਕਰਦੀਆਂ ਹੋਣੀਆਂ। ਮੈਂ ਪਹਿਲਾਂ ਸਰਫ ਪਾ ਕੇ ਬਾਊਲ ਵਿੱਚ, ਲਿਕੁਇਡ ਡਿਸ਼ ਵਾਸ਼ ਪਾ ਕੇ, ਯਾਨੀ ਕਿ ਸਪੋਂਜ ਲੈ ਕੇ, ਗਰਮ ਪਾਣੀ ਪਾ ਕੇ ਸਪੋਂਜ ਲੈ ਕੇ ਉਹ ਮਾਰਦੀ ਹੁੰਦੀ ਸੀ ਮੈਂ ਲਿਕੁਇਡ ਵਾਲੀ। ਫਿਰ ਉਸ ਤੋਂ ਬਾਅਦ ਮੈਂ ਗਿੱਲਾ ਕੱਪੜਾ ਮਾਰਨਾ, ਦੋ ਵਾਰ ਗਿੱਲਾ ਕੱਪੜਾ ਮਾਰਨਾ ਵੀ ਤਾਂ ਕਿ ਝੱਗ ਜਿਹੀ ਉਤਰ ਜੇ ਸਾਰੀ। ਫਿਰ ਮੈਂ ਸੁੱਕਾ ਮਾਰਨਾ। ਦੇਖੋ ਕਿੰਨੀ ਮਿਹਨਤ ਲੱਗਦੀ ਤਿੰਨ ਵਾਰ ਕੱਪੜਾ ਮਾਰਨ ਵਿੱਚ, ਹੈ ਨਾ? ਕਿੱਥੇ ਆਪਾਂ ਸਿਰਫ ਇੱਕ ਵਾਰ ਮਾਰਨਾ ਹੁੰਦਾ, ਇਕੱਲੇ ਆਪਾਂ ਸਪਰੇਅ 'ਤੇ ਪੈਸੇ ਲਗਾਉਣੇ ਨੇ, ਪਰ ਉਹ ਵੀ ਆਪਣੀ ਕਿੰਨਾ ਟਾਈਮ ਚੱਲਦੀ ਹੈ। ਮੇਰੀ ਸ਼ਾਰਪ ਸ਼ੂਟਰ ਸਪਰੇਅ ਸਾਲ, ਇੱਕ ਪੂਰਾ ਸਾਲ ਚੱਲ ਗਈ ਔਰ ਇਹ ਮਿਸਟਰ ਮਸਲ ਨੂੰ ਸਾਲ ਤੋਂ ਜ਼ਿਆਦਾ ਹੋ ਗਏ ਯੂਜ਼ ਕਰਦੇ ਨੂੰ ਮੈਨੂੰ, ਹਾਲੇ ਵੀ ਖਤਮ ਨਹੀਂ ਹੋਈ। ਇਸ ਕਰਕੇ ਆਪਣਾ ਕੰਮ ਥੋੜ੍ਹਾ ਈਜ਼ੀ ਹੋ ਜੇ ਤਾਂ ਮੈਂ ਤਾਂ ਦੱਸ ਰਹੀ ਹਾਂ ਤੁਹਾਨੂੰ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਔਰ ਇਹਦੇ ਸਪੂਨ ਵਾਲਾ ਸਟੈਂਡ ਵੀ ਮੈਂ ਧੋਤਾ ਸੀਗਾ, ਸਾਰੇ ਸਪੂਨਸ ਮੈਂ ਇਹਦੇ ਵਿੱਚ ਪਾ ਰਹੀ ਹਾਂ। ਕੁਝ ਸਪੂਨਸ ਨਾ ਬਾਹਰ ਵਾਲੇ ਕਿਚਨ ਵਾਲੇ ਸੀਗੇ, ਉਹ ਮੈਂ ਬਾਹਰ ਰੱਖ ਕੇ ਆਉਂਗੀ, ਉੱਧਰ ਆ ਜਾਂਦਾ ਜਦੋਂ ਕੁਕਿੰਗ ਵਗੈਰਾ ਕਰਦੇ ਹਾਂ, ਕਿਉਂਕਿ ਮੈਨੂੰ ਥੋੜ੍ਹੀ ਪਛਾਣ ਉੱਧਰ ਜਿਹੜੇ ਸਪੂਨ ਨੇ ਥੋੜ੍ਹੇ ਹਲਕੇ ਜਿਹੇ ਨੇ, ਇੱਧਰ ਸਪੂਨ ਵਧੀਆ ਰੱਖੇ ਹੋਏ ਨੇ ਮੈਂ। ਇਹ ਵੀ ਵਾਸ਼ ਕਰਕੇ ਰੱਖਤਾ, ਸਾਰੇ ਡੱਬਿਆਂ 'ਤੇ ਕੱਪੜਾ ਮਾਰਤਾ। ਅਤੇ ਹੁਣ ਇਹ ਬੈਕ ਟਾਈਲਸ ਸਾਫ਼ ਕਰੂੰ, ਗੈਸ ਦੇ ਜਿਹੜੇ ਪਿੱਛੇ ਬੈਕ ਟਾਈਲਸ ਨੇ ਨਾ, ਇਹ ਵੀ ਸਾਫ਼ ਕਰੂੰ। ਬਹੁਤ ਬਹੁਤ ਈਜ਼ੀ ਕੰਮ ਹੋ ਜਾਂਦਾ।
ਮੈਂ ਤੁਹਾਨੂੰ ਹਰ ਵੀਡੀਓ 'ਚ, ਮਤਲਬ ਕਿ ਜਦੋਂ ਵੀ ਮੈਂ ਕਿਚਨ ਕਲੀਨਿੰਗ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਮੈਂ ਤੁਹਾਨੂੰ ਇਹ ਚੀਜ਼ਾਂ ਜ਼ਰੂਰ ਸ਼ੇਅਰ ਕਰਦੀ ਹੁੰਦੀ ਹਾਂ। ਕਈ ਨਵੇਂ ਸਬਸਕ੍ਰਾਈਬਰ ਜੁੜੇ ਹੁੰਦੇ ਨੇ, ਮੈਂ ਚਲੋ ਦੁਬਾਰੇ ਦੱਸ ਦਿੰਦੀ ਹਾਂ ਵੀ ਟਾਈਲਸ ਨੇ ਜਿਹੜੀਆਂ ਕਿਚਨ ਕਲੀਨਰ ਨਾਲ ਮੈਂ ਯੂਜ਼ ਕਰਦੀ ਹਾਂ, ਮਿਸਟਰ ਮਸਲ ਕਿਚਨ ਕਲੀਨਰ। ਸਪਰੇਅ ਕਰਕੇ ਤੁਸੀਂ ਕੱਪੜਾ ਮਾਰ ਦਿਓ, ਸਾਰੀ ਚਿਕਨਾਹਟ ਹੈ ਨਾ, ਸਾਰੀ ਥੰਧਿਆਈ, ਗਰੀਸ, ਸਾਰਾ ਕੁਛ ਉਤਰ ਜਾਂਦਾ। ਵਾਰੀ ਵਾਰੀ ਸਰਫ ਵਾਲਾ ਕੱਪੜਾ ਮਾਰੋ, ਗਿੱਲਾ ਸੁੱਕਾ ਮਾਰੋ, ਇੱਦਾਂ ਕੁਛ ਨਹੀਂ ਜ਼ਰੂਰਤ ਹੈਗੀ। ਬਿਲਕੁਲ ਚਮਕ ਜਾਂਦੀਆਂ ਨੇ ਟਾਈਲਸ। ਸਾਰੀਆਂ ਟਾਈਲਸ 'ਤੇ ਮੈਂ ਇਹੀ ਮਿਸਟਰ ਮਸਲ ਯੂਜ਼ ਕਰਦੀ ਹੁੰਦੀ ਹਾਂ। ਸਨਮਾਈਕੇ ਲਈ ਸ਼ਾਰਪ ਸ਼ੂਟਰ ਯੂਜ਼ ਕਰਦੀ ਹੁੰਦੀ ਹਾਂ ਜਾਂ ਫਿਰ ਕੋਲਿਨ। ਇੱਕ ਭੈਣ ਦਾ ਕਮੈਂਟ ਆਇਆ ਸੀ, ਮੈਂ ਤਾਂ ਦੱਸ ਰਹੀ ਹਾਂ। ਮੈਂ ਚਲੋ ਮੈਨੂੰ ਐਂ ਲੱਗਦਾ ਮੇਰਾ ਕੰਮ ਈਜ਼ੀ ਹੈ ਤਾਂ ਤੁਹਾਡਾ ਵੀ ਈਜ਼ੀ ਹੋ ਜੇ, ਕਿਸੇ ਦੀ ਹੈਲਪ ਹੋ ਸਕੇ, ਕਿਉਂਕਿ ਅੱਜ ਕੱਲ੍ਹ ਸਫਾਈ ਦਾ ਕੰਮ ਹੀ ਬਹੁਤ ਬਹੁਤ ਵਧਿਆ ਪਿਆ। ਆਪਾਂ ਘਰਾਂ 'ਚ ਸਫਾਈਆਂ 'ਚ ਹੀ ਬਹੁਤ ਬਿਜ਼ੀ ਰਹਿੰਦੇ ਹੈਗੇ। ਹਰ ਇੱਕ ਨੂੰ ਐਂ ਹੁੰਦਾ ਮੇਰਾ ਘਰ ਸਾਫ਼ ਹੋਵੇ, ਚਮਕਦਾ ਹੋਵੇ, ਹੈ ਨਾ। ਕਦੇ ਕੁਛ ਸਾਫ਼ ਕਰ ਲਿਆ, ਕਦੇ ਕੁਛ ਕਰ ਲਿਆ, ਇੱਦਾਂ ਸਫਾਈਆਂ ਦਾ ਕੰਮ ਮੁੱਕਦਾ ਹੀ ਨਹੀਂ ਹੈਗਾ। ਅਤੇ ਜਿਹੜਾ ਮੇਰਾ ਕਿਚਨ ਵਾਲਾ ਕੋਰਨਰ ਸੀ, ਇਹ ਵੀ ਮੈਂ ਸਾਫ਼ ਕੀਤਾ। ਉੱਪਰ ਡੱਬੇ ਰੱਖੇ ਹੋਏ ਸੀਗੇ, ਇਹ ਵੀ ਸਾਰੇ ਸਾਫ਼ ਕੀਤੇ, ਕੱਪੜਾ ਮਾਰਿਆ। ਔਰ ਜਦੋਂ ਐਂ ਹੁੰਦਾ ਕਿਚਨ ਕਲੀਨਿੰਗ ਹੋ ਰਹੀ ਹੋਵੇ ਤਾਂ ਇੱਕ ਇੱਕ ਚੀਜ਼ ਸਾਫ਼ ਹੋ ਜੇ। ਥਕਾਵਟ ਵੀ ਮੈਨੂੰ ਬਹੁਤ ਬਹੁਤ ਥਕਾਵਟ ਹੋਈ ਪਈ ਸੀ ਇਸ ਟਾਈਮ, ਬਸ ਮੇਰੀ ਬੱਸ ਹੋਈ ਪਈ ਸੀ। ਮੈਨੂੰ ਐਂ ਲੱਗਦਾ ਸੀ ਮੈਂ ਬਸ ਲੇਟ ਜਾਂ। ਢੂਹੀ ਇੰਨੀ ਆਕੜੀ ਪਈ ਸੀ ਨਾ, ਬਹੁਤ ਅਕੜਾਅ ਆਇਆ ਪਿਆ ਸੀ ਢੂਹੀ ਵਿੱਚ। ਜਿਸ ਦਿਨ ਕੰਮ ਜ਼ਿਆਦਾ ਕਰ ਲਓ, ਉਸ ਦਿਨ ਫਿਰ ਐਂ ਢੂਹੀ ਸਾਥ ਨਹੀਂ ਦਿੰਦੀ ਹੈਗੀ। ਕੰਮ ਕਰਨ ਨੂੰ ਦਿਲ ਤਾਂ ਬਹੁਤ ਬਹੁਤ ਕਰਦਾ ਵੀ ਬਹੁਤ ਕੰਮ ਕਰੀਏ, ਫਿਰ ਉਹੀ ਗੱਲ ਨਾ, ਆਪਣੀ ਸਿਹਤ ਵੀ ਦੇਖਣੀ ਪੈਂਦੀ ਆ। ਉਨੀ ਸਿਹਤ ਆਗਿਆ ਦਿੰਦੀ ਨਹੀਂ ਕੰਮ ਕਰਨ ਨੂੰ ਜਿੰਨਾ ਆਪਣਾ ਦਿਲ ਕਰਦਾ।
ਕਿਚਨ ਮੇਰੀ ਹੋ ਗਈ ਬਿਲਕੁਲ ਕਲੀਨ, ਚਮਕ ਗਈ। ਸਿਰਫ ਬਲਾਈਂਡ ਰਹਿ ਗਿਆ ਸਾਫ਼ ਕਰਨ ਵਾਲਾ। ਮੈਂ ਦੇਖਦੀ ਥੋੜ੍ਹਾ ਜਿਹਾ ਰੈਸਟ ਕਰਕੇ ਫਿਰ ਕਰਦੀ ਹਾਂ, ਥਕਾਵਟ ਹੋਈ ਪਈ ਆ। ਅਤੇ ਫਰਿੱਜ ਅੰਦਰੋਂ ਰਹਿ ਗਿਆ, ਅੰਦਰੋਂ ਫਰਿੱਜ ਮੈਂ ਕੱਲ੍ਹ ਨੂੰ ਕਰੂੰਗੀ, ਹੈ ਨਾ, ਅੱਛੀ ਤਰ੍ਹਾਂ ਕਰ ਦੂੰਗੀ। ਹੁਣ ਫਿਰ ਥੋੜ੍ਹੀ ਮੈਨੂੰ ਜਲਦੀ ਹੋਊਗੀ, ਮੈਂ ਨਹੀਂ ਕਰਦੀ। ਕੱਲ੍ਹ ਨੂੰ ਆਰਾਮ ਨਾਲ ਫਰਿੱਜ ਅੰਦਰੋਂ ਸਾਫ਼ ਕਰੂੰਗੀ। ਈਚ ਐਂਡ ਐਵਰੀਥਿੰਗ ਕਿਚਨ ਦੀ ਹੋ ਗਈ ਸਾਫ਼। ਕਬਰਡਸ ਬਾਹਰੋਂ ਬਿਲਕੁਲ ਚਮਕ ਗਈ, ਚਿਮਨੀ ਸਾਫ਼ ਕਰਤੀ, ਬੈਕ ਟਾਈਲਸ ਸਾਰਾ ਕੁਛ ਕਲੀਨ ਹੈ, ਨੀਚੇ ਵਾਲੇ ਕਬਰਡਸ ਬਿਲਕੁਲ ਕਲੀਨ ਨੇ। ਟਾਈਮ ਥੋੜ੍ਹਾ ਲੱਗਦਾ ਮੈਨੂੰ, ਪੂਰਾ 1 ਘੰਟਾ ਹੋ ਗਿਆ ਕਿਚਨ 'ਚ ਵੜੀ ਨੂੰ। 3 ਵੱਜ ਗਏ ਸਹੀ, 2 ਵਜੇ ਮੈਂ ਲੱਗੀ ਸੀ ਕਰਨ ਅਤੇ ਹੁਣ 3 ਵੱਜ ਰਹੇ ਨੇ, 1 ਘੰਟੇ 'ਚ ਸਫਾਈ ਹੋ ਗਈ। ਹਜੇ ਵੀ ਮੇਰਾ ਬਲਾਈਂਡ ਪਿਆ, ਬਲਾਈਂਡ ਨੂੰ ਵੀ 15-20 ਮਿੰਟ, ਅੱਧਾ ਘੰਟਾ ਲੱਗ ਜਾਣਾ ਸਾਫ਼ ਕਰਨ ਵਿੱਚ। ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਅੱਜ ਬਲਾਈਂਡ ਕਰ ਹੀ ਦੇਵਾਂ। ਬਾਕੀ ਕਿਚਨ ਬਿਲਕੁਲ ਮੇਰੀ ਸਾਫ਼ ਹੈ। ਬਹੁਤ ਬਹੁਤ ਵਧੀਆ ਫੀਲਿੰਗ ਆਉਂਦੀ ਜਦੋਂ ਸਫਾਈ ਜਿਹੀ ਹੋ ਜਾਂਦੀ ਹੈ ਨਾ।
ਟਾਈਮ ਹੋ ਰਿਹਾ 6:15 ਦਾ। ਅੱਜ ਮੈਂ ਵੋਕ ਨਹੀਂ ਕਰੀ ਹੈਗੀ, ਬਹੁਤ ਥੱਕੀ ਪਈ ਸੀ, ਢੂਹੀ ਨਾ ਬਹੁਤ ਦਰਦ ਕਰ ਰਹੀ ਸੀ। ਮੈਂ ਕਿਹਾ ਫਿਰ ਵੋਕ ਕਰੂੰਗੀ ਤਾਂ ਜ਼ਿਆਦਾ ਨਾ ਹੋ ਜੇ, ਇਸ ਕਰਕੇ ਮੈਂ ਥੋੜ੍ਹਾ ਰੈਸਟ ਲਿਆ, ਵੋਕ ਨਹੀਂ ਕਰੀ, ਅੱਜ ਦਾ ਦਿਨ ਮਿਸ ਮਾਰ ਲਿਆ। ਕੰਮ ਵੀ ਅੱਜ ਬਹੁਤ ਬਹੁਤ ਕੰਮ ਸੀਗੇ। ਸਵੇਰੇ ਜਲਦੀ ਤਾਂ ਆਈ ਉੱਠੀ ਸੀ ਵੀ ਫਟਾਫਟ ਮੈਂ ਕੱਪੜਿਆਂ ਦਾ ਨਿਬੇੜ ਦੂੰਗੀ, ਪਰ ਚਲੋ ਕੋਈ ਗੱਲ ਨਹੀਂ, ਕੱਪੜਿਆਂ ਦਾ ਲੇਟ ਹੋ ਗਏ, ਕੰਮ ਥੋੜ੍ਹੇ ਜ਼ਿਆਦਾ ਸੀ ਅੱਜ। ਕਈ ਵਾਰ ਹੋ ਜਾਂਦਾ ਨਾ ਕੰਮ ਆਪਣੇ ਜ਼ਿਆਦਾ ਇਕੱਠੇ ਹੋਏ ਪਏ ਹੁੰਦੇ ਨੇ। ਅਤੇ ਵਿੱਚ ਵਿੱਚ ਮੈਂ ਕਿਚਨ ਦਾ ਛੇੜਾ ਵੀ ਛੇੜ ਲਿਆ, ਕਿਚਨ ਦਾ ਵੀ ਹੋ ਗਿਆ, ਬਸ ਬਲਾਈਂਡ ਰਹਿ ਗਿਆ ਜਾਂ ਫਰਿੱਜ ਰਹਿ ਗਿਆ। ਅੰਦਰੋਂ ਫਰਿੱਜ ਦਾ ਡੋਰ ਮੈਂ ਸਾਫ਼ ਕਰਤਾ ਸੀਗਾ।
ਡੋਰ ਦੇ ਵਿੱਚ ਨਾ ਕਾਫੀ ਸਮਾਨ ਇਹੋ ਜਿਹਾ ਹੁੰਦਾ, ਜਿਵੇਂ ਥੋੜ੍ਹੇ ਜਿਹੇ ਉਹ ਪਏ ਸੀਗੇ ਕਾਜੂ, ਦਾਖਾਂ ਅਤੇ ਇੱਕ ਹੋਰ ਚੀਜ਼ ਕੀ ਪਈ ਸੀ, ਟੂਟੀ ਫਰੂਟੀ ਕੇਕ ਵਾਲੀ, ਉਹ ਮੰਗਵਾ ਕੇ ਮੈਂ ਐਂ ਪੈਕਟਸ ਐਂ ਰੱਖੇ ਹੋਏ ਸੀ ਵਿੰਡੋ ਵਿੱਚ, ਪਰ ਉਹ ਸ਼ੀਸ਼ਿਆਂ 'ਚ ਪਾਉਣ ਵਾਲੇ ਸੀ, ਉਹ ਬਹੁਤ ਹੀ ਦੇਖਣ ਨੂੰ ਵੀ ਬੁਰੇ ਲੱਗਦੇ ਸੀ। ਕਈ ਵਾਰ ਕੋਈ ਚੀਜ਼ ਚਾਹੀਦੀ ਹੁੰਦੀ ਫਟਾਫਟ, ਉਹ ਆਪਣੀ ਨਿਗਾਹ 'ਚ ਨਹੀਂ ਆਉਂਦੀ ਹੈਗੀ। ਅਤੇ ਐਂ ਸ਼ੀਸ਼ੀ 'ਚ ਪਾਈ ਹੋ, ਢੱਕਣ ਖੋਲ੍ਹੋ, ਯੂਜ਼ ਕਰੋ ਅਤੇ ਯੂਜ਼ ਕਰਨੀ ਵੀ ਈਜ਼ੀ ਹੈ। ਕਿੱਥੇ ਲਿਫਾਫੇ ਦੇ ਰਬੜਾਂ ਜਿਹੀਆਂ ਖੋਲ੍ਹੀ ਜਾਓ, ਫਿਰ ਚੜ੍ਹਾਈ ਜਾਓ। ਇਹ ਕੰਮ ਵੀ ਹੋ ਗਏ। ਬਲਾਈਂਡ ਕੱਲ੍ਹ ਨੂੰ ਕਰੂੰਗੀ। ਫਿਰ ਮੈਂ ਕਿਹਾ ਅੱਜ ਜ਼ਿਆਦਾ ਬਰਡਨ ਨਾ ਲਵਾਂ, ਜਿਹੜਾ ਕੰਮ ਰਹਿ ਗਿਆ ਕੱਲ੍ਹ ਨੂੰ ਹੋ ਜਾਊਗਾ, ਫਿਰ ਨਹੀਂ ਸਿਹਤ ਆਪਦੀ ਖਰਾਬ ਹੋਣੀ ਹੈ ਨਾ। ਜੇ ਕੋਈ ਦੁਖਦਾ ਹੁੰਦਾ ਫਿਰ ਵੀ ਕੰਮ ਆਪ ਨੂੰ ਹੀ ਕਰਨਾ ਪੈਣਾ। ਜੇ ਮੇਰੀ ਜ਼ਿਆਦਾ ਹੋ ਗਈ ਢੂਹੀ, ਮੈਂ ਕਿਹਾ ਕੱਲ੍ਹ ਨੂੰ ਫਿਰ ਦੁਖਦੇ 'ਚ ਵੀ ਮੈਨੂੰ ਹੀ ਕਰਨੇ ਪੈਣੇ ਨੇ, ਇਸ ਲਈ ਆਰਾਮ ਨਾਲ ਕਰ ਲਾਂ, ਕੋਈ ਗੱਲ ਨਹੀਂ, ਕੰਮ ਹੋ ਜਾਣੇ ਨੇ। ਬਾਕੀ ਘਰ ਦੀ ਸਫਾਈ ਐਂ ਹੁੰਦੀ ਹੈ, ਕੰਮ ਘਰ ਦੇ ਸਫਾਈ ਲਾ ਲਓ, ਕੋਈ ਹੋਰ ਕੰਮ ਲਾ ਲਓ, ਕੁਛ ਲਾ ਲਓ, ਸਾਰਾ ਦਿਨ ਕਰੀ ਚੱਲੋ ਤਾਂ ਨਹੀਂ ਖਤਮ ਹੁੰਦੇ। ਇੱਕ ਅੱਜ ਮੈਂ ਰੀਫਿਲਿੰਗ ਕਰੀ ਆ, ਸਰਫ ਉੱਧਰ ਪਾ ਕੇ ਆਈ ਹਾਂ, ਉਹ ਖਤਮ ਹੋਇਆ ਪਿਆ ਸੀਗਾ। ਸਾਡੇ ਬਾਥਰੂਮ 'ਚ ਸਰਫ ਖਤਮ ਹੋਇਆ ਪਿਆ ਸੀ, ਜਿੰਨਾ ਮੈਂ ਬਾਥਰੂਮ ਨੂੰ ਨਿਰਮਾ ਸਰਫ, ਕਿਚਨ ਵਾਲਾ ਸਰਫ ਖਤਮ ਹੋਇਆ ਪਿਆ ਸੀ, ਉਹ ਪਾਇਆ। ਡਿਸ਼ ਲਿਕੁਇਡ ਖਤਮ ਹੋਇਆ ਪਿਆ ਸੀ ਬੋਟਲ ਵਿੱਚ, ਉਹ ਪਾਇਆ ਹੈ ਨਾ। ਇੱਦਾਂ ਰੀਫਿਲਿੰਗ ਕਰੀਏ। ਇੱਕ ਜਿਹੜਾ 'ਚ ਸਾਬਣਾਂ ਵਾਲਾ ਖਾਨਾ ਹੁੰਦਾ ਨਾ, ਜਿਹਦੇ 'ਚ ਅਸੀਂ ਸਾਰਾ ਸਾਬਣ, ਸੋਡਾ, ਸਰਫ ਰੱਖਦੇ ਹਾਂ, ਉਹਦੀ ਸੈਟਿੰਗ ਕਰੀਏ। ਨਾਲੇ ਸਮਾਨ ਨਿਗਾਹ ਵਿੱਚ ਆ ਗਿਆ ਵੀ ਕੀ ਕੁਛ ਪਿਆ, ਕੀ ਚੀਜ਼ ਖਤਮ ਆ, ਉਹਦਾ ਵੀ ਪਤਾ ਲੱਗ, ਉਹਦੀ ਥੋੜ੍ਹੀ ਸੈਟਿੰਗ ਕਰੀਏ। ਕਈ ਦਿਨਾਂ ਮਗਰੋਂ ਨਾ ਹਰ ਇੱਕ ਘਰ ਦੇ ਕੋਰਨਰ 'ਤੇ, ਹਰ ਇੱਕ ਕੈਬੀਨੇਟ ਦੇ ਵਿੱਚ ਨਿਗਾਹ ਮਾਰਨੀ ਪੈਂਦੀ ਹੈ ਵੀ ਕੀ ਕੁਛ ਆਪਣੇ ਕੋਲ ਸਮਾਨ ਹੈਗਾ ਅਤੇ ਕੀ ਕੁਛ ਖਤਮ ਹੋਣ ਜਾ ਰਿਹਾ। ਉਹ 'ਚੋਂ ਮੈਂ ਕਿਹਾ ਮਟਰ ਕੱਢ ਕੇ ਰੱਖ ਲਾਂ, ਕੱਲ੍ਹ ਨੂੰ ਸਬਜ਼ੀ ਬਣ ਜੂਗੀ। ਹੋਰ ਤਾਂ ਕੰਮ ਮੈਥੋਂ ਸੈਰ ਵਗੈਰਾ ਤਾਂ ਨਹੀਂ ਹੋਈ, ਬੈਠੀ ਬੈਠੀ ਮਟਰ ਹੀ ਕੱਢ ਲਾਂ। ਮਟਰ ਕੱਢੇ ਪਏ ਹੋਣਗੇ ਫਰਿੱਜ ਵਿੱਚ, ਸੋਚਣਾ ਨਹੀਂ ਬੂ ਕੀ ਬਣਾਈਏ ਸਬਜ਼ੀ, ਦਿਲ ਕਰੂਗਾ ਤਾਂ ਬਣਾ ਲਾਂਗੇ, ਆਲੂ ਮਟਰ ਕਰ ਲਾਂਗੇ ਜਾਂ ਪਨੀਰ ਪਿਆ, ਮਟਰ ਪਨੀਰ ਬਣ ਜੂ, ਕੁਛ ਨਾ ਕੁਛ ਤਾਂ ਬਣੀ ਜਾਊਗਾ ਜੋ ਮਟਰ ਕੱਢ ਕੇ ਰੱਖ ਲਏ ਤਾਂ।
Thank you for watching the video. ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।